ਮਣੀਆਂ 'ਚ ਹੈ। ਕਿੱਥੇ ਹੈ ਬਾਬਾ? ਗੁਰੂ ਅੰਗਦ ਸਾਹਿਬ ਦੇ ਹਿਰਦੇ ਵਿੱਚ। ਹੁਣ ਤਖਤ ਮਹਿ ਤਖਤੇ ਕੀ ਲਾਇਕ, ਤਖਤ ਦੇ ਲਾਇਕ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਗੁਰਤਾ ਗੱਦੀ ਸਿੰਘਾਸਣ ਦੇ ਉੱਪਰ ਬੈਠ ਕੇ ਰੋਗੀਆਂ ਦੇ ਰੋਗ ਦੂਰ ਕੀਤੇ ਸਤਿਗੁਰਾਂ ਨੇ। ਜੇ ਛੋਟੀ ਉਮਰੇ ਲਾਲ ਚੰਦ ਵਰਗੇ ਜਿਹੜੇ ਪੰਡਤ ਸੀ ਪੰਜੋਖਰਾ ਸਾਹਿਬ ਦੇ, ਉਹਨਾਂ ਕਿਹਾ ਇਹ ਏਡੀ ਛੋਟੀ ਉਮਰ 'ਚ ਐਡਾ ਵੱਡਾ ਆਪਣਾ ਨਾਂ ਰਖਾਈ ਫਿਰਦੇ ਆ ਸਤਿਗੁਰੂ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ, ਇਹਨਾਂ ਕੋਲੋਂ ਤਾਂ ਸਪਤਸ਼ਲੋਕੀ ਗੀਤਾ ਦੇ ਅਰਥ ਵੀ ਨਹੀਂ ਹੋਣਗੇ। ਤੇ ਮਹਾਰਾਜ ਸਾਹਿਬ ਕਹਿਣ ਲੱਗੇ ਲਾਲ ਚੰਦ ਪੰਡਤ ਨੂੰ, ਜੇ ਅਸੀਂ ਅਰਥ ਕੀਤੇ ਤੂੰ ਸਮਝਣਾ ਗੁਰੂ ਘਰ ਕਿਸੇ ਕੋਲੋਂ ਸਿੱਖ ਲਏ ਹੋਣੇ, ਜਾ ਜਿਹਨੂੰ ਮਰਜ਼ੀ ਲਿਆ, ਅਰਥ ਤਾਂ ਉਹਦੇ ਕੋਲ ਕਰਾ ਦਾਂਗੇ। ਇਹ ਛਿੱਜੂ ਝਿਉਰ ਨੇ ਲਿਆ ਆਇਆ ਹੈ, ਇਹ ਗੂੰਗਾ ਤੇ ਬੋਲਾ ਸੀ ਜਮਾਂਦਰੂ ਤੋਂ। ਕਹਿੰਦਾ ਹੁਣ ਦੇਖਦਾ ਮੈਂ ਗੁਰੂ ਹਰਕ੍ਰਿਸ਼ਨ ਸਾਹਿਬ ਗੂੰਗੇ ਬੋਲੇ ਤੋਂ ਕਿਵੇਂ ਅਰਥ ਕਰਾਉਂਦੇ। ਮੈਂ ਛੜੀ ਸਿਰ ਤੇ ਰੱਖੀ, ਉੱਤੇ ਇਸ਼ਨਾਨ ਕਰਾ ਕੇ ਜਦੋਂ ਛੜੀ ਸਿਰ ਤੇ ਰੱਖੀ ਗੂੰਗਾ ਬੋਲਣ ਲੱਗ ਪਿਆ। ਆਖਿਆ ਲਾਲ ਚੰਦ ਪੰਡਤ ਕਸਮ ਸ਼ਾਸਤਰ ਪਰਵਿੱਤ ਤੇ ਦੱਸ ਕਿਹੜੇ ਸ਼ਾਸਤਰ ਨਾਲ ਤੂੰ ਮੇਰੇ ਨਾਲ ਗੱਲਬਾਤ ਕਰਨੀ ਹੈ। ਜਦੋਂ ਇੰਜ ਕਿਹਾ ਕਸਮ ਸ਼ਾਸਤਰ ਪਰਵਿੱਤ ਤੇ, ਲਾਲ ਚੰਦ ਹੈਰਾਨ ਹੋ ਗਿਆ। ਹੈਰਾਨ ਹੋ ਕੇ ਲਾਲ ਚੰਦ ਸਾਧ ਸੰਗਤ ਜੀ ਹੁਣ ਸਤਸ਼ਲੋਕੀ ਗੀਤਾ ਦੇ ਅੱਗੇ ਅੱਗੇ ਪਾਠ ਕਰਦਾ, ਪਿੱਛੇ ਪਿੱਛੇ ਉਹ ਅਰਥ ਇੱਕ ਪੰਕਤੀ ਦਾ ਕਈ ਕਈ ਅਰਥ ਕੱਢੀ ਜਾ ਰਹੇ ਆ। ਇੱਕ ਤਾਂ ਹੁੰਦਾ ਕਿਤਾਬਾਂ 'ਚ ਲਿਖੇ ਹੋਏ ਅਰਥ, ਜਿੰਨੇ ਕੁ ਲਿਖੇ ਅਸੀਂ ਉਨੇ ਕੁ ਕਰ ਸਕਦੇ ਹਾਂ। ਇੱਕ ਅਰਥ ਆ ਧੁਰ ਦਰਗਾਹ ਤੋਂ ਉਤਰਦੇ ਹਨ, ਉਹ ਅਗੰਮੀ ਅਰਥ ਚੱਲਦੇ ਨੇ। ਤੇ ਜਦੋਂ ਅਗੰਮੀ ਖੇਡ ਸਤਿਗੁਰੂ ਵਰਤਾ ਦੇਣ, ਫਿਰ ਪੰਕਤੀਆਂ ਦੇ ਇੱਕ ਦੇ ਹੀ ਕਈ ਹਜ਼ਾਰਾਂ ਹਜ਼ਾਰਾਂ ਅਰਥ ਨਿਕਲ ਆਉਂਦੇ। ਇਹ ਤੇ ਆਪਣੀ ਜਿੰਨੀ ਕੁ ਸਤਿਗੁਰਾਂ ਦਾਤ ਦਿੱਤੀ ਹੈ ਉਨੇ ਕੁ ਅਰਥ ਹੈ। ਹੁਣ ਗੁਰੂ ਹਰਕ੍ਰਿਸ਼ਨ ਸਾਹਿਬ ਦੀ ਕਿਰਪਾ ਹੈ ਤੇ ਪਿਆਰਿਓ ਕਿਵੇਂ ਨਾ ਹੋਵੇ, ਅਰਥਾਂ ਦੇ ਤਾਂ ਉੱਥੇ ਭੰਡਾਰ, ਅਰਥ ਇੱਕ ਇੱਕ ਪੰਕਤੀ ਦੇ ਖੁੱਲਦੇ। ਲਾਲ ਚੰਦ ਤੇ ਸਪਤਸ਼ਲੋਕੀ ਗੀਤਾ ਭੁੱਲ ਗਈ, ਫਿਰ ਆਪੇ ਪੰਕਤੀਆਂ ਪੜ੍ਹ ਕੇ ਆਪੇ ਅਰਥ ਕੀਤੇ। ਕੁਰੂਕਸ਼ੇਤਰ ਵਿੱਚ ਪੰਡਤਾਂ ਦੇ ਨਾਲ ਸ਼ਾਸਤਰਾਂ ਦੀ ਚਰਚਾ ਕੀਤੀ। ਦਿੱਲੀ ਵਿੱਚ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਜਾ ਕੇ ਜਿਹੜੀ ਮਹਾਂਮਾਰੀ ਪਈ ਸੀ ਉੱਥੇ ਬੰਗਲਾ ਸਾਹਿਬ, ਉੱਥੋਂ ਜਲ ਦੇ ਕਰਕੇ ਸੋ ਸਾਰਿਆਂ ਦੇ ਦੁੱਖ ਦੂਰ ਕੀਤੇ, ਰੋਗੀਆਂ ਦੇ ਦੁੱਖ ਦੂਰ ਕੀਤੇ। ਐਸੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਗੁਰਤਾ ਗੱਦੀ ਗੁਰਪੁਰਬ ਦੀਆਂ ਵਧਾਈਆਂ ਹੋਣ।